ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੇ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੈ। ਦਿਨ ਪਤੇਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅਮਰਤ ਏਕ ਨ ਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ।
ਜਿਉ ਪਾਵਕ ਇਦਣ ਨਾਹੀ ਥਾਪੈ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੀ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੈ। ਦਿਨ ਪਤਿਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨ ਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸਿਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੈ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੀ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੈ।
ਦਿਨ ਪਤਿਤ ਕਰ ਕਰ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੇ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੈ। ਦਿਨ ਪਤਿਤ ਕਰ ਕਰ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ।
ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਬਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੀ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੈ। ਦਿਨ ਪਤਿਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅਮਰਤ ਏਕ ਨ ਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਬਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੀ ਮਿਟੇ ਨਾ ਭੂਖਾ।
ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੈ। ਦਿਨ ਪਤਿਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੇ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੈ। ਦਿਨ ਪਤਿਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ।
ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੇ ਮਿਟੇ ਨਾ ਭੂਖਾ। ਊਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੂਕੈ। ਦਿਨ ਪਤੇਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੈ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੀ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਹਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੂਕੈ। ਦਿਨ ਪਤਿਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੈ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੀ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਹਾਵੰਤ ਕਾਮੀ।
ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੂਕੈ। ਦਿਨ ਪਤਿਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨ ਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੇ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੂਕੈ। ਦਿਨ ਪਤਿਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨ ਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ।
ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੇ ਮਿਟੇ ਨਾ ਭੂਖਾ। ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੁਕੈ। ਦਿਨ ਪਤਿਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅਮਰਤ ਏਕ ਨ ਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਜੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੇ ਮਿਟੇ ਨਾ ਭੂਖਾ।
ਉਦਮ ਕਰੇ ਸਿਆਣ ਕੀ ਨਿਆਈ, ਚਾਰੇ ਕੁੰਡਾ ਕੋਖਾ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋ ਨਾ ਚੂਕੈ। ਦਿਨ ਪਤੀਤ ਕਰੇ ਕਰੇ ਪਛਤਾਵੇ, ਸੋਗ ਲੋਭ ਮੈਂ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨ ਧਾਨਾ। ਸੁਖ ਸਹਿਜ ਆਨੰਦ ਸੰਤਨ ਕੇ, ਨਾਨਕ ਗੁਰ ਤੇ ਜਾਣਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੱਡੇ ਵੱਡੇ ਰਾਜਨ ਅਰ ਭੂਮਣ, ਤਾਂ ਕੇ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੀਝੀ। ਵਿਖਿਆ ਮੇ ਕੀਨ ਹੀ ਤਿਬਤ ਨਾ ਪਾਈ। ਜਿਉ ਪਾਵਕ ਇਦਣ ਨਾਹੀ ਥਾਪੇ, ਬਿਨ ਹਰ ਕਹਿ ਅੰਕਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਭੰਜਨ, ਤਾਂ ਕੀ ਮਿਟੇ ਨਾ ਭੂਖਾ।